ਉਹਦੀ ਉਹ ਨਾ ਕਰਦੀ। ਇਹਦੀ ਗੋਡ ਕਰਦੀ ਯਾਰ ਇੱਧਰ ਲੈ ਆਓ। ਚਲੋ ਅੱਗੇ ਆ ਜਾਓ। ਇੱਧਰ ਦੀ ਘਵਾ ਲਓ। ਸਰ ਐਂਟਰਨ ਕਰ ਲਿਓ। ਇੱਥੇ ਕਰਨੀ ਕੀ ਹੁੰਦੀ ਹੈ। ਇੱਥੇ ਕਰ ਲੰਗੀ ਸਰ ਇੱਥੇ ਕਰ ਦਿੰਦੀ। ਤੇਰੇ ਦਾਦਾ ਪ੍ਰੇਮੇ ਲਾ ਬੰਦਾ ਸਹੀ ਹੈ। ਹੋਇਆ ਹੋ। ਚਲੋ ਜੀ ਜੀ ਦੇ ਵਿੱਚ। ਦੇਖੋ ਇੱਕ ਤੁਹਾਨੂੰ ਜਿਵੇਂ ਕੱਲ ਦੱਸਿਆ ਸੀ ਬਿਗ ਫਿਸ਼ ਨਾਰਕੋ ਟ੍ਰੇਡ ਦੇ ਘਾਟਲ ਦਾ ਜਿਹੜਾ ਧਰਮਿੰਦਰ ਫੜਿਆ ਸੀ। ਉਨੇ ਆਪਣੀ ਪੁੱਛਗਿੱਛ ਦੌਰਾਨ ਦੱਸਿਆ ਸੀ ਐਸਐਚਓ ਮਜੀਠਾ ਨੂੰ ਕਿ ਮੈਂ ਕੁਝ ਹੋਰ ਹੇਰੋਇਨ ਤੇ ਇੱਕ ਵੈਪਨ ਹੋਰ ਛੁਪਾਇਆ ਹੋਇਆ ਤੇ ਜਦੋਂ ਉਹਦੀ ਰਿਕਵਰੀ ਵਾਸਤੇ ਇੱਥੇ ਆਏ ਸੀ ਤਾਂ ਕਈ ਨਾ ਪੁੱਟਿਆ ਜਾ ਰਿਆ ਸੀ ਜਗਾ ਹਾਂਜੀ ਉਸੇ ਦੌਰਾਨ ਮੌਕੇ ਦਾ ਫਾਇਦਾ ਉਠਾ ਕੇ ਉਹਨੇ ਹੌਲਦਾਰ ਵਿਜੇ ਕੁਮਾਰ ਦੀ ਕਾਰਬਾਈਨ ਖੋਲੀ ਤੇ ਉਹਦੇ ਵਿੱਚ ਐਸਐਚਓ ਮਜੀਠਾ ਨੇ ਉਹਨੂੰ ਵਾਰਨ ਕਰਨ ਵਾਸਤੇ ਇੱਕ ਹਵਾਈ ਫਾਇਰ ਕੀਤਾ ਫਿਰ ਵੀ ਉਹਨੇ ਰੱਖੀ ਨਹੀਂ ਉਹ ਕਾਰਬਾਈਨ ਤੇ ਫਿਰ ਇਹਨਾਂ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਕਿਉਂਕਿ ਉਹਨੇ ਤਾਣ ਲਈ ਸੀ ਇਹਨਾਂ ਦੇ ਉੱਤੇ ਔਰ ਫਾਇਰ ਕਰਨ ਲਗਾ ਸੀ ਤਾਂ ਇਹਨਾਂ ਨੇ ਉਹਦੇ ਗੋਲੀ ਚਲਾਈ ਉਹਦੇ ਵੱਲ ਆਪਣੀ ਸੈਲਫ ਡਿਫੈਂਸ ਜੋ ਉਹਦੇ ਜਿਹਨਾਂ ਨੂੰ ਇੰਜਰਡ ਹੋਇਆ ਉਹਨੂੰ ਇਮੀਡੀਏਟਲੀ ਅਸੀਂ ਮੂਵ ਕਰ ਦਿੱਤਾ ਸਿਵਲ ਹਸਪੀਟਲ ਔਰ ਬਾਕੀ ਤਫਤੀਸ਼ ਜਾਰੀ ਹੈ ਇੱਥੇ ਅਸੀਂ ਹੋਰ ਵੀ ਕਾਰਵਾਈ ਕਰ ਰਹੇ ਹਾਂ ਕਈ ਵਾਰ ਇਹ ਜਿਹੜਾ ਮੁਲਜ਼ਮ ਹੈ ਉਸ ਪੁਲਿਸ ਨੂੰ ਮਿਸਲੀਡ ਕਰਨ ਵਾਸਤੇ ਉਹ ਜੇ ਕੰਮ ਕਰ ਦਿੰਦੇ ਆ ਬਟ ਇਹ ਹੈ ਵੀ ਇਹ ਇਹਦੇ ਚ ਕਿਸੇ ਦਾ ਪੁਲਿਸ ਸਾਈਡ ਤੋਂ ਨੁਕਸਾਨ ਨਹੀਂ ਹੋਇਆ ਹੀ ਬੜੀ ਵੱਡੀ ਗੱਲ ਹੈ ਜਿਵੇਂ ਸਾਡਾ ਕਾਂਸਟੇਬਲ ਪਹਿਲਾਂ ਉਹ ਜੀ ਵੀ ਵਿਚਾਰਾ ਜੇਰੇ ਇਲਾਜ ਹੈਗਾ ਕਾਫੀ ਉਹਦੇ ਪ੍ਰੋਬਲਮ ਆਈ ਗੁਰਪ੍ਰੀਤ ਦੇ ਸੋ ਇਹੀ ਇੱਥੇ ਕਾਰਵਾਈ ਹੋਈ ਜੀ ਕੋਈ ਇੱਕੋ ਜੀ ਇੱਕੋ ਹਾਂਜੀ ਹਾਂਜੀ 8 ਕਿਲੋ ਵਾਲਾ ਇਹ ਮੈਂ ਤੁਹਾਨੂੰ ਦੱਸਿਆ ਇਹ ਅਜੇ ਹੋਈ ਨਹੀਂ ਕਿਉਂਕਿ ਫਿਰ ਉਹ ਵਿੱਚ ਇਹ ਗੱਲ ਚੱਲ ਪਈ ਤੇ ਅੱਗੇ ਕੋਈ ਲੱਭੀ ਨਹੀਂ ਗੱਲ ਉਹਦਾ ਦੁਬਾਰਾ ਰਿਮਾਂਡ ਲਵਾਂਗੇ ਹੁਣ ਅਸੀਂ ਜਦੋਂ ਠੀਕ ਹੋ ਜਾਂਦਾ ਤਰਮਿੰਦਰ ਸਿੰਘ ਕੋਈ ਹੋਰ ਸਾਥੀ ਦੱਸੇ ਜਾ ਰਹੇ ਕੱਲ ਦੱਸੇ ਰਹੇ ਉਹ ਕੱਲ ਉਹਦੇ ਤੇ ਲੱਗੇ ਹੋਏ ਆ ਜੀ ਅਜੇ ਫੜਿਆ ਨਹੀਂ ਗਿਆ ਉਹ ਅੱਛਾ ਥੈਂਕ ਯੂ ਇਹਦੀ ਪਿਸਤੌਲ ਇੱਥੇ ਲੁਕਾਈ ਸੀ ਪਹਿਲਾਂ ਹੀ ਤਾਂ ਉਹ ਕਿਸ ਤਰੀਕੇ ਦੇ ਨਾਲ ਯਾਰ ਦੇਖੋ ਪਤਾ ਕੀ ਗੱਲ ਹੁੰਦੀ ਹੈ ਇਹਦੇ ਕੋਈ ਮਲਜ਼ਮ ਦੀ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਜਿਹੜੀ ਉਹ ਜਗ੍ਹਾ ਦੱਸਦਾ ਉੱਥੇ ਪੁਲਿਸ ਜਾ ਕੇ ਰਿਕਵਰੀ ਕਰਦੀ ਹੈ ਪੂਰਾ ਫਾਰਮੈਲਟੀ ਕਰਕੇ ਔਰ ਉਹਦੇ ਚੋਂ ਫਾਰਮੈਲਟੀ ਕਰਨ ਵਾਸਤੇ ਇੱਥੇ ਬੰਦਾ ਸਾਰੀ ਉਹਨੂੰ ਲੱਭਣ ਵਾਸਤੇ ਆਏ ਸੀ ਸਾਰੀ ਫਾਰਮੈਲਟੀ ਲੀਗਲ ਚੱਲ ਰਹੀ ਸੀ ਜਦੋਂ ਇਹ ਕਾਰਵਾਈ ਹੋਈ ਅੱਛਾ ਕਿੰਨੀਆਂ ਗੋਲੀਆਂ ਲੱਗੀਆਂ ਸਰ ਇਹਦੇ ਇੱਕੋ ਹੀ ਜੀ ਤੇ ਆਪਣੇ ਪੁਲਿਸ ਦੇ ਨਾਲ ਜਿੰਦੇ ਕੋਈ ਨਹੀਂ ਨਹੀਂ ਆਪਣੇ ਪਛਾਣ ਹੋ ਗਿਆ ਤਾਂ ਮਾਰਨ ਲੱਗਿਆ ਸੀ ਇਸ ਗੱਲ 'ਚ ਹੋ ਗਿਆ ਜੀ ਠੀਕ ਠੀਕ ਸਰ